ਬੀਤੀ ਦੇਰ ਰਾਤ ਚੱਲੀ ਤੇਜ਼ ਹਨੇਰੀ ਦੌਰਾਨ ਸ਼ਾਰਟ ਸਰਕਟ ਨਾਲ ਅੱਗ ਲੱਗਣ ਕਾਰਨ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਮਛਰਾਲਾ ਵਿਖੇ ਸੰਤ ਬਾਬਾ ਗਰੀਬਦਾਸ ਜੀ ਵੱਲੋਂ ਚਲਾਈ ਜਾ ਰਹੀ ਗਊਸ਼ਾਲਾ ਵਿੱਚ ਅੱਗ ਲੱਗ ਗਈ, ਜਿਸ ਦੇ ਚਲਦੇ ਅੱਗ ਨੇ ਭਿਅੰਕਰ ਰੂਪ ਜਿਹੜਾ ਹੈ ਉਹ ਧਾਰਨ ਕਰ ਲਿਆ ਤੇ ਗਊਸ਼ਾਲਾ ਦੇ ਤਿੰਨ ਸ਼ੈੱਡ ਜਿਹੜੇ ਨੇ ਦੱਸ ਦਈਏ ਸੜ ਕੇ ਸਵਾਹ ਹੋ ਗਏ ਨੇ ਤੇ ਉਹਨਾਂ ਵਿੱਚ ਪਈਆਂ 600 ਟਰਾਲੀਆਂ ਦੇ ਕਰੀਬ ਤੂੜੀ ਵੀ ਸੜ ਕੇ ਪੂਰੀ ਤਰ੍ਹਾਂ ਨਾਲ ਸਵਾਹ ਹੋ ਗਈ ਹੈ। ਜਾਣਕਾਰੀ ਅਨੁਸਾਰ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ ਹੈ ਤੇ ਗਊਸ਼ਾਲਾ ਵਿੱਚ 120 ਤੋਂ ਵੱਧ ਗਊਆਂ ਨੇ, ਜੋ ਸਾਰੀਆਂ ਦੀ ਸਾਰੀਆਂ ਬਿਰਧ ਨੇ ਅਤੇ ਦੁੱਧ ਨਹੀਂ ਦੇ ਰਹੀਆਂ ਨੇ। ਸੰਗਤ ਦੇ ਸਹਿਯੋਗ ਦੇ ਨਾਲ ਕੁਝ ਸਮਾਂ ਪਹਿਲਾਂ ਹੀ ਇਹਨਾਂ ਲਈ ਤਿੰਨ ਸ਼ੈੱਡ ਪਾਏ ਗਏ ਨੇ ਤੇ ਜਿਨ੍ਹਾਂ ਵਿੱਚ ਜਿਹੜੇ ਵੱਡੇ ਸ਼ੈੱਡ ਨੇ ਉਹਨਾਂ ਦੇ ਵਿੱਚ ਗਊਆਂ ਬੰਨੀਆਂ ਸਨ, ਉਸ ਦੇ ਸੜਨ ਤੋਂ ਪਹਿਲਾਂ ਹੀ ਸਾਰੀਆਂ ਗਊਆਂ ਨੂੰ ਸੁਰੱਖਿਅਤ ਥਾਂ ਤੇ ਪਹੁੰਚਾ ਦਿੱਤਾ ਗਿਆ ਹੈ। ਪਰ ਹੁਣ ਗਊਸ਼ਾਲਾ ਵਿੱਚ ਪਈ ਸਾਰੀ ਤੂੜੀ ਸੜਨ ਕਾਰਨ ਉਹਨਾਂ ਦੇ ਖਾਣ ਪੀਣ ਦੀ ਸਮੱਸਿਆ ਜਿਹੜੀ ਹੈ ਉਹ ਪੈਦਾ ਹੋ ਗਈ ਹੈ। ਇਸ ਦੇ ਸੰਬੰਧ ਵਿੱਚ ਸਾਡੇ ਨਾਲ ਬਾਬਾ ਗਰੀਬਦਾਸ ਜੀ ਨੇ ਵਿਸ਼ੇਸ਼ ਤੌਰ ਤੇ ਫੋਨ ਤੇ ਜਿਹੜੀ ਹੈ ਉਹਨਾਂ ਦੀ ਗੱਲਬਾਤ ਹੋਈ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਜੇ?
ਠੀਕ ਠਾਕ ਜੀ, ਕਿਰਪਾ ਜੀ।
ਬਾਬਾ ਜੀ, ਇਹ ਪਤਾ ਲੱਗਿਆ ਕਾਰਨਾਂ ਦਾ ਕੋਈ ਕੀ ਅੱਗ ਕਿੱਦਾਂ ਲੱਗੀ ਹੈ?
ਇਹ ਪਤਾ ਨਹੀਂ, ਸ਼ੋਰਟ ਸਰਕਟ ਹੋਇਆ ਕੋਈ, ਉਹਦੇ ਕਰਕੇ ਲੱਗੀ। ਤੂਫਾਨ ਨਾਲ ਨਾ ਸ਼ੋਰਟ ਸਰਕਟ ਹੋਇਆ ਤੂਫਾਨ ਨਾਲ, ਤੇ ਉਹ ਤੂੜੀ ਕਾਫੀ ਸੀ ਨਾ ਬਾਹਰ ਤੱਕ ਹੀ ਬਾਬਾ ਜੀ ਦੀ ਗਊਸ਼ਾਲਾ ਦੀ ਪਈ।
ਸ਼ਾਰਟ ਸਰਕਿਟ? ਅੱਛਾ, ਤੇ ਕੀ ਕੀ
ਤੇ ਉਹ ਕਿਤੇ ਫਿਰ ਤੂਫਾਨ, ਹਾਂਜੀ,
ਕੀ ਕੀ ਸੜਿਆ ਹੈ, ਕੀ ਕੀ ਨੁਕਸਾਨ ਹੈ?
ਦੋ ਵੱਡੇ ਸ਼ੈੱਡ ਸੀ ਗਊਸ਼ਾਲਾ ਦੇ।
ਹਾਂਜੀ।
ਤੇ ਗਾਵਾਂ ਤੇ ਚਲੋ ਸੇਫਲੀ ਬਾਹਰ ਕੱਢ ਲਈਆਂ ਸੀ, ਗਾਵਾਂ ਵੀ ਉੱਧਰ ਸਾਈਡ ਤੇ ਵੱਖਰੇ ਤਿੰਨ ਸ਼ੈੱਡ ਸੀ ਨਾ, ਤੇ ਗਾਵਾਂ ਸਾਈਡ ਤੇ ਸੀ, ਉਹਨਾਂ ਨੂੰ ਤੇ ਕੱਢ ਲਿਆ ਸੇਫਲੀ।
ਅੱਛਾ,
ਤੇ ਜਿਹੜੀਆਂ ਤੂੜੀ ਆ ਕੋਈ 600 ਨਾਲ ਵੱਧ ਟਰਾਲੀ ਸੀ, ਉਹ ਸੜ ਗਈ ਵਿੱਚ, ਤੇ ਦੋਵੇਂ ਸ਼ੈੱਡ ਵੱਡੇ ਬਿਲਕੁਲ ਡਿਸਮੈਂਟਲ ਹੋ ਗਏ, ਢੱਠ ਢੱਠ ਗਏ, ਡਿੱਗ ਪਏ, ਅੱਗ ਨਾਲ ਹੀ ਪਿਘਲ ਗਏ।
ਸ਼ੈੱਡ ਬਿਲਕੁਲ ਢੱਠ ਗਏ ਹੈ। ਟੀਨਾਂ ਦੇ ਸ਼ੈੱਡ ਸੀ?
ਬਿਲਕੁਲ ਉੱਪਰ ਟੀਨਾਂ ਸੀ, ਬਾਕੀ ਕੰਧਾਂ ਨਿਕਲੀਆਂ ਸੀ ਵੱਡੀਆਂ, ਵੱਡੇ ਸ਼ੈੱਡ।
ਹਾਂ, ਉਹ ਸਾਰੇ ਢੱਠ ਗਏ ਹੈ।
ਉਹ 250 ਬਾਈ 250 ਬਾਈ ਕੋਈ 100 ਦਾ ਸ਼ੈੱਡ ਸੀ।
ਅੱਛਾ, ਤੇ ਕਿੰਨਾ ਕੁ ਟੋਟਲ ਨੁਕਸਾਨ ਹੈ? 600 ਟਰਾਲੀ ਤੇ ਤੂੜੀ ਦੀ ਸੜ ਗਈ, ਹੋਰ?
ਹਾਂ, ਤੂੜੀ ਵੀ ਕੋਈ 15-16 ਲੱਖ ਦੀ ਤੇ ਤੂੜੀ ਤੁਰੀ ਸੀ ਜੇ, ਵੱਧ ਹੀ ਹੋਊਗੀ।
ਤੇ ਹਾਂ, ਤੇ
ਤੇ ਆਪਣਾ ਜਿਹੜਾ ਸ਼ੈੱਡ ਆ, ਇਹ ਸ਼ੈੱਡ ਘੱਟੋ ਘੱਟ ਵੀ ਮਤਲਬ ਸਾਰਾ ਨੁਕਸਾਨ ਪਾ ਕੇ 40 ਕੁ ਲੱਖ ਦੇ ਲਾਗੇ ਹੋਇਆ ਨੁਕਸਾਨ।
ਅੱਛਾ, ਤੇ ਇਹ ਕੋਈ ਸਰਕਾਰੀ ਡੋਨੇਸ਼ਨ ਵੀ ਹੈਗੀ ਹੈ, ਮਤਲਬ ਸਪੋਰਟ ਵੀ ਹੈਗੀ ਹੈ ਗਊਸ਼ਾਲਾ ਨੂੰ?
ਨਹੀਂ, ਇਸ ਟਾਈਮ ਤੇ ਹੈ ਨਹੀਂ। ਪਹਿਲਾਂ ਮਤਲਬ ਕਿ ਜਿਹੜਾ ਨਾ ਇਹ ਸ਼ੈੱਡ ਸੰਗਤ ਦੇ ਸਹਿਯੋਗ ਨਾਲ ਪਾਏ ਸੀ, ਡੇਰੇ ਨਹੀਂ।
ਸੰਗਤ ਦੇ ਸਹਿਯੋਗ ਨਾਲ, ਸਰਕਾਰੀ ਕੋਈ ਮਤਲਬ ਸਹਿਯੋਗ ਨਹੀਂ ਹੈਗਾ ਇਹਦੇ 'ਚ?
ਹਾਂਜੀ, ਇਹਦੇ ਵਿੱਚ ਆਪਣਾ ਨਾ ਡਾਕਟਰ ਸਾਹਿਬ ਦੇਖਭਾਲ ਕਰਦੇ ਗਊਸ਼ਾਲਾ ਦੀ। ਆਪਣੇ ਕੋਲ ਨਾ ਗਾਵਾਂ, ਬਿਰਧ ਗਾਵਾਂ ਸਾਰੀਆਂ, 120 ਦੇ ਕਰੀਬ ਗਾਵਾਂ ਵਾ, 120 ਪਲੱਸ ਹੀ ਗਾਵਾਂ, ਉਹ ਸਾਰੀਆਂ ਬਿਰਧ ਦੁੱਧ ਨਹੀਂ ਦਿੰਦੀਆਂ, ਉਹਨਾਂ ਦੀ ਸੇਵਾ ਚੱਲਦੀ ਸ਼ੁਰੂ ਤੋਂ।
ਹਾਂ
ਬਹੁਤ ਪੁਰਾਣੀ, ਸਾਡੇ ਡਿਸਟ੍ਰਿਕਟ ਦੀ ਸਭ ਤੋਂ ਪੁਰਾਤਨ ਗਊਸ਼ਾਲਾ ਹੈ ਬਾਬਾ ਗਰੀਬ ਦਾਸ ਜੀ ਦੀ, ਤੇ ਉਹਦੀ ਸੇਵਾ।
ਹਾਂ, ਇਹਦੇ ਬਾਰੇ ਕੋਈ ਸਰਕਾਰੀ ਬੰਦਾ ਆਇਆ ਕੋਈ ਦੇਖਣ ਇੱਥੇ ਨੁਕਸਾਨ ਵੱਲੋਂ?
ਜੀ, ਡਾਕਟਰ ਸਾਹਿਬ ਆਏ ਆ ਤੇ ਆ ਪਟਵਾਰੀ ਸਾਹਿਬ ਵੀ ਹੁਣ ਆਏ ਆ, ਤੇ SDM ਸਾਹਿਬ ਕਹਿੰਦੇ ਆਉਣ ਲੱਗੇ।
ਹਾਂ। ਅੱਛਾ, ਕੋਈ ਮੰਗ ਸਰਕਾਰ ਅੱਗੇ ਰੱਖਣੀ ਹੋਏ?
ਸਰਕਾਰ ਅੱਗੇ ਮੰਗ ਇਹੋ ਹੀ ਜੇ ਹੁਣ ਵੀ ਜਿਹੜਾ ਮੁਆਵਜ਼ਾ ਵਾ, ਕਿਉਂਕਿ ਗਊਸ਼ਾਲਾ ਕਿ ਕੋਈ ਨਿੱਜੀ ਨਹੀਂ ਗੀ, ਇਹ ਸਾਰੀ ਸੰਗਤ ਦੀ ਆ।
ਮਤਲਬ ਸਾਰੀਆਂ ਬਗੈਰ ਦੁੱਧ ਦੇਣ ਵਾਲੀਆਂ ਗਾਈਆਂ, ਸੇਵਾ ਚੱਲਦੀ ਪਈ ਹੈ।
ਬਿਲਕੁਲ ਬਿਲਕੁਲ, ਸੇਵਾ ਚੱਲਦੀ ਆ। ਜਿੰਨੀਆਂ ਸਾਡੇ ਇਲਾਕੇ 'ਚ ਜਿੱਦਾਂ ਗਾਵਾਂ ਤੁਰੀਆਂ ਫਿਰਦੀਆਂ, ਸੰਗਤ ਲਿਆ ਕੇ ਸੰਗਤ ਦੇ ਸਹਿਯੋਗ ਨਾਲ ਗਊਸ਼ਾਲਾ ਚੱਲਦੀ ਆਉਂਦੀ ਆ।
ਤੇ ਚਲੋ, ਜਿੰਨਾ ਵੱਧ ਤੋਂ ਵੱਧ ਹੋ ਸਕਦਾ।
ਤੇ ਹਾਂ, ਤੇ ਇਹ ਨੁਕਸਾਨ ਹੁਣ ਜ਼ਿਆਦਾ ਹੋ ਗਿਆ ਤੇ ਚਲੋ ਸ਼ੈੱਡ should ਪੈ ਜਾਣ ਤੇ ਗਾਵਾਂ ਜਿਹੜੀਆਂ ਉਹ ਫੇਰ ਵਿਚਾਰੀਆਂ ਆਪਣੀਆਂ ਘਰ ਉਹਨਾਂ ਦਾ ਬਣ ਜਾਏ।
ਹਾਂਜੀ, ਠੀਕ।